ਨੂਰੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਰਮਨ ਬਿਜੀ ਹੈ, ਇਸ ਕਰਕੇ ਮੈਂ ਰਮਨ ਦੇ ਹਿੱਸੇ ਦੀ ਸਤਿ ਸ੍ਰੀ ਅਕਾਲ ਮੈਂ ਬਣਾ ਦਿੰਦਾ, ਤੇ ਇਹ ਵਿਚਾਰੀ ਮੀਟਿੰਗ 'ਚ ਉਲਝੀ ਵੀ ਆ ਤੇ ਮੈਂ ਵੀ ਉਲਝਣਾ। ਆਹ ਦੇਖੋ, ਮੈਂ ਤੁਸੀਂ ਕੰਬਲ ਲੈਣ ਲੱਗ ਕੇ ਠੰਡ ਲੱਗਦੀ ਹੈ ਹੈਂ? ਲੈ ਇੱਧਰ ਦੇਖ ਕੇ ਕੰਬਲ ਲਈ ਜਾਂਦੀ ਉੱਪਰੋਂ ਲੈ, ਲੇਟੇ ਮਾਰੀ ਜਾਂਦਾ। ਨੂਰਾ, ਤੇਰੀ ਨਹੀਂ ਅਸੀਂ ਵੀਡੀਓ ਬਣਾਉਣੀ ਯਾਰ।
ਲਾ ਸੀ ਮੇਰੀ, ਤੁਸੀਂ ਸਾਰਿਆਂ ਨੂੰ ਸ਼ਿਕਾਇਤ ਲਾ ਰਹੇ ਸੀ। ਓਏ, ਦਾਦੀ ਮੰਮਾ ਨੂੰ ਸ਼ਿਕਾਇਤ ਲਾ ਰਹੇ ਸੀ। ਓਏ ਹੋਏ, ਇੱਧਰ ਦੇਖੋ ਤੁਹਾਡੇ ਭਾਜੀ ਕੀ ਕਰ ਰਹੇ। ਉਹ ਦਾੜੀ ਕਟਾ ਕੇ ਆਏ ਸੀ ਨਾ, ਹੁਣ ਕਾਲੀ ਕਰਨਗੇ, ਉਹ ਜਵਾਨ ਬਣਨਗੇ, ਹਨਾ ਮੋਟੇ? ਜਵਾਨ ਬਣ ਰਹੇ ਹੋ। ਸਾਡਾ ਟੈਡੀ ਬੀਅਰ ਦੇਖੋ ਕਿੱਥੇ ਟੰਗਤਾ, ਇਹਦੇ ਲਈ ਜਗ੍ਹਾ ਨਹੀਂ ਸੀ ਕੋਈ ਵੀ, ਤੇ ਅਸੀਂ ਫਿਰ ਕਿੱਲ ਲਗਾ ਕੇ ਧਾਗੇ ਨਾਲ ਟੰਗਤਾ ਉੱਥੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ।
ਜਪਨੂਰ ਖੇਡਦੀ ਰਹਿੰਦੀ ਦੇਖ ਕੇ। ਕਿਆ ਹੁਆ?
ਅਸੀਂ ਆਏ ਸੀ ਅੱਜ ਫੇਰ ਜਗ੍ਹਾ 'ਚ, ਵੀਰਵਾਰ ਹੈ, ਹਰ ਵੀਰਵਾਰ ਆਈਦਾ। ਤੇ ਗੁਰਲੀਨ, ਨੂਰ ਦੋਨੋਂ ਆਈਆਂ ਨਾਲ, ਨਾਲ ਜਪਨੂਰ ਹੈ, ਜਪਨੂਰ ਦੀ ਭੂਆ ਹੈ। ਤੇ ਗੁਰਲੀਨ ਕਹਿੰਦੀ ਮੈਂ ਸੇਵਾ ਕਰ ਲਾਂ, ਭਾਂਡਿਆਂ ਦੀ ਸੇਵਾ 'ਚ ਲੱਗੀ ਹੋਈ ਹੈ।
ਦੇਖੋ
ਹੋ ਗਈ ਸੇਵਾ, ਚੱਲੀਏ ਫਿਰ ਅਸੀਂ। ਅਸੀਂ ਮੱਥਾ ਟੇਕ ਕੇ ਹੁਣ ਵਾਪਸ ਚੱਲੇ ਹਾਂ। ਹਨੇਰਾ ਜਿਹਾ ਆਈ ਜਾਂਦਾ,
ਫੜ
ਭਰੀ ਨੀ। ਨੂਰ, ਇਹਨੂੰ ਬੰਦ ਤੇ ਕਰ
ਓਏ ਹੋਰਾਂ।
ਇਹਨੂੰ। ਨੂਰ, ਬੰਦ ਕਰ ਬੋਤਲ ਨੂੰ। ਕਹਿਣਾ ਨਹੀਂ ਮੰਨਦੀ ਆ, ਭੱਜੀ ਜਾਂਦੀ ਆ। ਇੱਥੇ ਖੂਹ ਬਣਿਆ।
ਅਸੀਂ ਖਿੱਚਣੀ ਨਹੀਂ, ਬਾਹਰ ਖਿੱਚਦੇ ਆ।
ਕਿਵੇਂ?
ਫੋਟੋ ਨਹੀਂ ਕਰਨੀ ਮੈਂ ਕਿਹਾ ਅਸੀਂ ਬਾਹਰ।
ਉਹ ਉੱਥੇ ਖੇਡਾਂਗੇ ਪੇੜਾ ਜੇ, ਇੱਥੇ ਕਰ ਲੋ।
ਚੱਲ ਆ ਇੱਥੇ ਕਰੀਏ ਫੋਟੋ।
ਮੱਛਰ ਦੀਆਂ ਪਈਆਂ ਜੇ। ਇਹ ਉੱਥੇ ਫਿਸਲ ਜਾਏਂਗੀ ਤੂੰ, ਉਹ ਪਾਣੀ ਗਿਰਿਆ ਹੋਇਆ,
ਕਰੀਏ ਤੇ ਬਾਹਰ ਕਰੀਏ, ਬਾਹਰ ਕਰੀਏ ਹਨਾ।
ਬੰਬ ਬੋਲ ਜਾਏਗਾ ਤੇਰਾ। ਫੋਟੋ ਸ਼ੂਟ ਹੋ ਰਿਹਾ ਉੱਧਰ, ਦੇਖੋ ਫੋਟੋ ਸ਼ੂਟ ਚੱਲ ਰਿਹਾ ਕਦੋਂ ਦਾ। ਘਰ ਜਾਣ ਦੀ ਲੱਗਦਾ ਸਲਾਹ ਨਹੀਂ ਹੈਗੀ ਇਹਨਾਂ ਦੀ। ਤੇ
ਲੈ ਜੱਪ ਨੂਰੇ,
ਕਰ ਦੋ ਫੋਨ ਕਿ ਲਾਇਆ ਆਟ।
ਲੈ ਜੱਪੂ।
ਘਰ ਚੱਲੀਏ ਹੁਣ।
ਹਾਏ ਨੀ, ਫੋਟੋ ਬਹੁਤ ਸੋਹਣੀ ਆਉਂਦੀ ਆ, ਮੈਂ ਸਾਰੇ ਭੇਜਦੀ।
ਬਸ ਹੁਣ ਉੱਥੇ ਕਰਾ ਲਿਓ, ਬਾਕੀ ਦੂਜੀ ਜਗ੍ਹਾ 'ਚ।
ਯਾਰ ਸਿੱਧਾ ਸਿੱਧਾ ਜਿਹਾ ਆ ਗਿਆ, ਤਿੱਖਾ ਤਿੱਖਾ ਜਿਹਾ।
ਸਿਲੈਕਸ਼ਨ ਕਰੋ ਫੋਟੋਆਂ ਦੀ ਘਰ ਜਾ ਕੇ, ਹੁਣ ਜਿੰਨੀਆਂ ਖਿੱਚੀਆਂ ਗਈਆਂ ਖਿੱਚ ਲਈਆਂ।
ਬਹੁਤ ਖਿੱਚ ਲਈਆਂ।
ਹਾਂ, ਚਲੋ ਹੁਣ ਘਰ।
ਇਹਦੇ ਕੋਲੇ ਕਰਾ, ਇੱਥੇ ਇੱਥੇ ਬਹਿ ਜਾ, ਬਹਿ ਜਾ ਇੱਥੇ ਤਾਂ।
ਨਹੀਂ ਨਹੀਂ, ਤੇਰੀ ਨਹੀਂ ਬਣ
ਮੈਨੂੰ ਪਤਾ ਹੈਗਾ, ਦੱਸ ਕੇ ਪਹਿਲੇ ਕਹਿੰਦੇ ਬੱਚਿਆਂ ਨੂੰ ਲਾਉ ਨਹੀਂ।
ਨਹੀਂ ਤੇ ਮੈਂ ਤੇ ਰੋਡ ਅਸੀਂ ਆ ਗਏ ਸੀ ਘਰ ਹਨਾ। ਐਦਨਾ ਨੇ ਮੋਟੇ ਅੱਜ ਨਾ ਉੱਥੇ ਇੰਨੀ ਹੱਥ ਮਚਾਈ ਨਾ ਲੰਗਰ ਦੇ ਪਿੱਛੇ।
ਹਾਂ।
ਹੈ
ਲੰਗਰ ਖਾਣ ਪਿੱਛੇ, ਛਕਣ ਪਿੱਛੇ।
ਸੂਏ ਵਾਲੀ ਜਗ੍ਹਾ ਦੇ ਵਿੱਚ ਪਤਾ ਕੀ ਕੀਤਾ?
ਹਾਂ।
ਕਹਿੰਦੀਆਂ ਆ ਉਹ ਜੇ- ਉਹ ਪੈ ਗਈ ਜਿਹਦੇ ਨੂਰ ਕਹਿੰਦੀ ਲੰਗਰ ਖਾਣਾ ਮੈਂ ਤੇ ਖਾ ਕੇ ਜਾਣਾ ਹੈ।
ਹੂੰ।
ਤੇ ਮੈਂ ਕਿਹਾ ਅਹ, ਮਾਸੀ ਅਹ, ਮਧੁਰੀ ਜੀ ਕਹਿੰਦੀ ਨਹੀਂ ਖਾਣਾ, ਘਰ ਜਾ ਕੇ ਖਾਵਾਂ। ਕਹਿੰਦੀ ਨਾ, ਮੈਂ ਤੇ ਖਾ ਕੇ ਜਾਣਾ ਹੈ। ਤੇ ਕਹਿੰਦੀ ਕਿਵੇਂ ਕਹੀਏ, ਕਿਵੇਂ ਕਹੀਏ ਹੁਣ।
ਖਾਣਾ ਨਹੀਂ ਹੁੰਦਾ ਨਾ, ਛਕੀ ਦਾ ਹੁੰਦਾ। ਮੈਂ ਵੀ ਸੌਰੀ ਕਹਿ ਗਿਆ। ਅਹ ਕਿਸੇ ਵੀ ਧਾਰਮਿਕ ਸਥਾਨ ਤੇ ਲੰਗਰ ਖਾਣਾ ਨਹੀਂ ਕਹਿੰਦੇ ਹੁੰਦੇ, ਛਕਣਾ ਕਹਿੰਦੇ ਹੁੰਦੇ ਆ ਪ੍ਰਸ਼ਾਦਾ।
ਤੇ ਹਾਂ, ਪ੍ਰਸ਼ਾਦਾ ਛਕਣਾ।
ਲੰਗਰ ਕਹਿ ਲਓ, ਪ੍ਰਸ਼ਾਦਾ ਕਹਿ ਲਓ।
ਤੇ ਉੱਥੇ ਕਹਿੰਦੇ ਹਾਰ ਕੇ ਫਿਰ ਪਤਾ ਕੀ ਮੈਂ ਕਿਹਾ, ਉੱਥੇ ਇੱਕ ਵੀਰ ਜੀ ਜਿਹੜੇ ਵਰਤਾ ਰਹੇ ਸੀ ਨਾ ਹਨਾ, ਉਹਨਾਂ ਨੂੰ ਮੈਂ ਕਿਹਾ ਵੀਰ ਜੀ ਇਹਨਾਂ ਨੂੰ ਪ੍ਰਸ਼ਾਦਾ ਛਕਾ ਦਿਓ।
ਹੂੰ ਹੂੰ
ਤੇ ਕਹਿੰਦੇ ਆਜੋ ਛਕ ਲਓ ਤੁਸੀਂ ਵੀ ਆਜੋ ਸਾਰੇ। ਤੇ ਇਹ ਖੁਸ਼ ਹੋ ਗਈਆਂ ਉੱਥੇ ਛਕ ਕੇ।
ਜਾਣੀ ਕਿ ਵੀ
ਉਧਰੋਂ ਆਟੋ ਵਾਲਾ ਆ ਗਿਆ, ਉਧਰੋਂ ਇਹ ਰੋਟੀ ਫਟਾਫਟ ਪ੍ਰਸ਼ਾਦਾ ਚੱਕ ਛਕੀ ਜਾਣ ਛਕੀ ਜਾਣ।
ਮਾਂ ਦਾ ਰੱਜ ਧੀ ਦਾ ਪੱਜ, ਉਹ ਕੰਮ ਹੋ ਗਿਆ ਤੇਰਾ ਵੀ।
ਮੈਂ ਤਾਂ ਨਹੀਂ ਛਕਿਆ।
ਅੱਛਾ, ਛਕਿਆ ਨਹੀਂ?
ਆਪਾਂ ਨੀ ਛਕਿਆ, ਇਹਨਾਂ ਨੇ ਆਪਾਂ ਛਕ ਕੇ ਜਾਣਾ ਹੈ, ਕਿਉਂਕਿ ਕਤਲੇ ਵਾਲੀ ਜਗ੍ਹਾ 'ਚ ਤਾਂ ਮਿਲਿਆ ਨਹੀਂ।
ਵਾਹ ਵਾਹ, ਬਚ ਗਿਆ ਪ੍ਰਸ਼ਾਦਾ ਤੇਰੇ ਹੱਥੋਂ। ਪਿਛਲੀ ਵਾਰ ਛਕਿਆ ਸੀਗਾ ਜਿਹੜਾ ਕਾਕਲੇ ਵਾਲੀ ਜਗ੍ਹਾ 'ਚ। ਮੋਟਾ ਮੈਂ ਤਾਂ ਅੰਬ ਦੇ ਅਚਾਰ ਨਾ ਖਾਊਂਗੀ, ਰਮਨ ਕਰੀ ਜਾਵੇ।
ਐ ਪਤਾ ਕੀ ਕਹੀ ਜਾਵੇ ਗੁਰਲੀਨ ਉੱਥੇ, ਕਹਿੰਦੀ ਅਹ ਗੁਰਲੀਨ ਕਹੀ ਜਾਵੇ, ਕਹਿੰਦੀ ਪਿਛਲੀ ਵਾਰੀ ਮੈਨੂੰ ਨਾ ਅਚਾਰ ਨਹੀਂ ਮਿਲਿਆ ਸੀ, ਇਸ ਵਾਰ ਅਚਾਰ ਮਿਲਿਆ। ਐਤਕੀ ਉੱਥੇ ਕੁਝ ਵੀ ਨਹੀਂ ਬੋਲਣਾ, ਸੇਵਾ ਖਤਮ ਹੋ ਗਈ ਸੀ ਉੱਥੇ। ਐਤਕੀ ਮੈਂ ਕਿਹਾ ਚੱਲ ਚਾਹ ਤੁਹਾਡੇ ਲਈ ਚਾਵਲਾਂ ਦੀ ਚਾਵਲਾਂ ਦੀ ਦੇਗ ਲੈ ਕੇ ਜਾਵਾਂਗੀ।
ਵੱਧ ਗਿਆ। ਹੂੰ।
ਆ ਪ੍ਰਸ਼ਾਦ ਲੱਡੂ ਤਾਜ਼ੇ ਆ।
ਠੀਕ ਹੈ। ਪ੍ਰਸ਼ਾਦ ਨਹੀਂ ਸੀ ਚਾਵਲ ਦਾ?
ਹੈ, ਉਹ ਉੱਥੇ ਬ- ਭੋਗ ਪੈ ਗਿਆ ਹੋਇਆ ਸੀ।
ਇੱਕ- ਪ੍ਰਸ਼ਾਦ।
ਲੱਡੂ ਖਾ ਲਓ ਤਾਜ਼ੇ ਤਾਜ਼ੇ, ਆਪਾਂ ਤੇ ਉੱਥੇ ਹੀ ਖਾ ਲਏ ਸੀ।
ਸਾਨੂੰ ਤਾਂ ਕੇਲੇ ਮਿਲੇ ਸੀ।
ਖਾਓ ਨਹੀਂ, ਛਕੋ।
ਪ੍ਰਸ਼ਾਦਾ ਖਾਓ।
ਕਿ ਜੀ ਜੀ ਪ੍ਰਸ਼ਾਦ ਛਕੋ ਜੀ।
ਲੈ ਜੀ।
ਐਂ ਕਹਿ।
ਲੋ ਜੀ।
ਅੱਜ ਮੈਂ ਨਹੀਂ ਗਿਆ, ਮੈਂ ਕਿਹਾ ਵੀ ਚਲੋ ਤੁਸੀਂ ਜਾਓ, ਮੈਂ ਦੁੱਧ ਦੱਧ ਲਿਆਉਣਾ। ਤੇ ਰਮਨ ਨੇ ਸਬਜ਼ੀ ਤਿਆਰ ਕਰ ਲਈ।
ਤੁਸੀਂ ਕਿੱਥੇ ਗਏ ਸੀ? ਮੇਰੇ ਤੋਂ ਬਿਨਾਂ ਪੁੱਛ ਕੇ ਕਿਤੇ ਬਾਈਕ ਤੇ ਗਏ ਸੀ। ਕਿੱਥੇ ਗਏ ਸੀ ਤੁਸੀਂ? ਮੈਨੂੰ ਦੱਸਿਆ ਨਹੀਂ।
ਹੈਂ?
ਦੱਸਿਆ ਨਹੀਂ। ਬਿਨਾਂ ਦੱਸੇ ਨਹੀਂ ਜਾਣਾ ਚਾਹੀਦਾ ਨਾ, ਦੱਸ ਕੇ ਜਾਣਾ ਚਾਹੀਦਾ।
ਅੱਛਾ ਜੀ।
ਬਾਹਰ ਨਹੀਂ ਖੇਡਣਾ।
ਠੀਕ ਆ। ਤੇ ਗਾਹ ਤੋਂ ਦੱਸ ਕੇ ਨਹੀਂ ਜਾਂਦਾ, ਦੱਸ ਕੇ ਜਾ ਵੜਾ ਹੁਣ ਸੱਚ।
ਤੁਸੀਂ ਸ਼ਾਂਤੀ ਕਰਿਓਗੇ ਥੋੜੀ ਜਿਹੀ? ਮੇਰੇ ਕਲਚਰ।
ਹੈਂਕੀ।
ਚਲੋ ਠੀਕ ਹੈ ਜੀ, ਕੱਲ ਨੂੰ ਨਵੇਂ ਬਲੌਗ ਦੇ ਨਾਲ ਫਿਰ ਮਿਲਦੇ ਆਂ।
ਸਾਡੇ ਘਰ ਬੱਚਾ ਪਾਰਟੀ ਇਸ ਟਾਈਮ ਇੰਨੀ ਹੈ ਨਾ ਕਿ ਤੁਹਾਨੂੰ ਆਪਾਂ ਦਿਖਾ ਨਹੀਂ ਸਕਦੇ, ਕਿਉਂਕਿ ਸਾਡੇ ਨਾ ਕਮੈਂਟ ਬੰਦ ਹੋ ਜਾਂਦੇ ਨੇ।
ਹੂੰ
ਇਹ ਪਤਾ ਨਹੀਂ ਕਿਉਂ ਪ੍ਰੋਬਲਮ ਹੈ ਕਿ ਬੱਚਿਆਂ ਨੂੰ ਲੈਣ ਦੇ ਕਾਰਨ, ਨਹੀਂ ਤੇ ਇਸ ਟਾਈਮ ਇੱਕ ਦੋ ਤਿੰਨ ਚਾਰ ਪੰਜ ਬੱਚੇ ਖੜੇ ਨੇ।
ਇਸ ਕਰਕੇ ਆਪਣਾ ਜਿਹੜਾ
ਆਵਾਜ਼ ਦੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੁਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਕੀ ਫਤਿਹ।
ਬਸ ਪਤਾ ਲੱਗ ਗਿਆ ਕਿੰਨੇ ਸਾਰੇ ਬੱਚੇ ਇਸ ਟਾਈਮ।
ਤੇ ਬਾਕੀ ਦੂਸਰਾ ਵੀ ਇਸ ਕਰਕੇ ਮੈਂ ਸ਼ਾਰਟ ਆ ਜਿਹੜੇ ਜਪਨੂਰ ਦੇ ਇਕੱਲੇ ਦੇ ਅੱਗੇ ਇਸ ਚੈਨਲ ਤੇ ਪਾਉਂਦੇ ਹੁੰਦੇ ਸੀਗੇ, ਹੁਣ ਮੈਂ ਆਪਾਂ ਨਾ ਤੁਹਾਨੂੰ ਕਈ ਭੈਣ ਭਰਾਵਾਂ ਨੂੰ ਪਤਾ ਹੀ ਹੈ, ਇੱਕ ਹੋਰ ਆਪਣਾ ਚੈਨਲ ਪਹਿਲਾਂ ਬਹੁਤ ਟਾਈਮ ਦਾ ਬਣਿਆ ਵਾ ਸੀ, ਉਹ ਤੇ ਅਸੀਂ ਪਾਉਣੋਂ ਹਟ ਗਏ ਸੀ ਵੀਡੀਓ, ਤੇ ਉਹਦਾ ਨਾਮ ਚੇਂਜ ਕਰਕੇ ਕਿਊਟ ਬੇਬੀ ਜਪਨੂਰ
ਹਾਂਜੀ, ਉਹਦਾ ਇੱਕ ਅਲੱਗ ਚੈਨਲ, ਉਹਦਾ ਨਾਮ ਚੇਂਜ ਕਰਕੇ ਕਿਉਰ ਰੱਖ, ਤੇ ਉਹਦੇ ਵਲੌਗ ਤੁਸੀਂ ਉਹਦੀ
ਕੌਰ ਰੱਖਿਆ। ਤੇ ਉਹਦੇ ਤੇ ਆਪਾਂ ਕਿਉਂਕਿ ਨਾ ਪਤਾ ਕੀ ਗੱਲ ਹੈ ਜੀ, ਇਹ ਕਮੈਂਟ ਬੰਦ ਹੁੰਦੇ, ਜਪਨੂਰ ਨੂੰ ਵੀ ਅਸੀਂ ਬਾਹਲਾ ਦਿਖਾ ਦਈਏ ਵਿੱਚ, ਤੇ ਹਾਂ ਚੈਨਲ 'ਚ ਪ੍ਰੋਬਲਮ ਨਾ ਆ ਜਾਏ, ਇਸ ਕਰਕੇ ਜਪਨੂਰ ਦਾ ਸਿਰਫ ਇਕੱਲੇ ਦਾ ਅੱਡ ਉਹਦੇ ਤੇ ਆਪਾਂ ਵਲੌਗ ਵੀ ਪਾਉਣਾ ਸ਼ੁਰੂ ਕਰਾਂਗੇ।
ਤੁਹਾਨੂੰ ਕੋਈ ਪ੍ਰੋਬਲਮ ਨਾ ਆ ਜਾਏ ਚੈਨਲ ਦੇ ਵਿੱਚ, ਇਸ ਕਰਕੇ ਆਪਾਂ ਸ਼ਾਂਤੀ, ਸਾਇਲੈਂਟ।
ਜੋ ਜਪਨੂਰ ਗੱਲਾਂ ਬਾਤਾਂ ਕਰੂਗਾ ਉਹ ਸਾਰਾ ਆਪਾਂ ਉਹਦੇ ਤੇ ਦਿਖਾਇਆ ਕਰਾਂਗੇ।
ਉਹ ਚ ਆਪਾਂ ਨਹੀਂ ਆਵਾ ਕਰਾਂਗੇ ਸਿਰਫ ਜਪਨੂਰ।
ਹਾਂ, ਉਹਦੇ 'ਚ ਅਸੀਂ ਨਹੀਂ ਆਉਂਦੇ। ਵੈਸੇ ਪਿਆਰੇ ਪਿਆਰੇ ਪਾਪਾ ਨਾਲ ਬਹੁਤ ਪਿਆਰ ਕਰਦੀ ਜਪਨੂਰ, ਮੈਂ ਆ ਜਾ ਕਰੂੰ, ਕੋਈ ਗੱਲ ਨਹੀਂ।
ਰਾਤੀ ਕੀ ਕੀਤਾ ਸੀ?
ਤੇ ਵੀਡੀਓ ਦੇ ਵੀਡੀਓ ਦੇ ਵਿੱਚ ਨਹੀਂ ਆਉਂਦਾ, ਸ਼ਾਰਟ ਦੇ ਵਿੱਚ ਮੈਂ ਆਇਆ ਕਰੂੰਗਾ। ਤੇ ਚਲੋ ਠੀਕ ਹੈ ਜੀ, ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ ਫਿਰ ਮਿਲਦੇ ਹਾਂ, ਤਦ ਤੱਕ ਲਈ ਸਤਿ ਸ੍ਰੀ ਅਕਾਲ। ਕਬੂਲ ਕਰਨੀ।